ਫੈਮਿਲੀ 'ਚ ਉੱਥੇ ਸਿਰਫ ਉਹਦੀ ਘਰ ਵਾਲੀ ਆ ਜਾਂ ਉਹਦਾ ਬੇਟਾ ਸਵਾ ਕੁ ਸਾਲ ਦਾ ਹੈ। ਮਨ ਵਿੱਚ ਬਹੁਤ ਚਾਅ ਸੀ ਇਹ ਜਦੋਂ ਪਿਛਲੇ ਸਾਲ ਆਇਆ ਇੱਥੋਂ, ਡੇਢ ਕੁ ਸਾਲ ਹੋਇਆ ਇਹ ਇਸ ਤੇ ਸਾਰਿਆਂ ਨੂੰ ਮਿਲ ਕੇ ਗਿਆ ਏ। ਬੱਚੇ ਦੀ ਜਿਹੜੀ ਸੀ ਉੱਥੇ ਇਹਨਾਂ ਨੇ ਆ ਇੱਕ ਮਹੀਨਾ ਪਹਿਲੋਂ ਜਨਮ ਦਿਨ ਤੇ ਪਾਰਟੀ ਰੈਸਟੋਰੈਂਟ 'ਚ ਕਰਕੇ ਬੜਾ ਖੁਸ਼ ਸੀ, ਬਕਾਇਦਾ ਆਪਣੀਆਂ ਯਾਦਾਂ ਅਖੀਰਲੀਆਂ ਛੱਡ ਗਿਆ। ਇੱਥੇ ਇਹਨੇ ਦਸੰਬਰ ਦੇ ਵਿੱਚ ਆਉਣਾ ਸੀ, ਜਨਵਰੀ ਇਹਨੇ ਰਹਿ ਕੇ ਇੱਥੇ ਉਹ ਲਿਖਿਆ ਸੀ ਕਿ ਸਾਰੇ ਸੱਜਣਾ ਮਿੱਤਰਾਂ ਨੂੰ ਬੁਲਾ ਕੇ ਤੇ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਾਂਗੇ ਤੇ ਨਾਲੇ ਸਾਰੇ ਭੈਣ ਭਰਾ ਇੱਥੇ ਮਿਲ ਜਾਣਗੇ, ਕਿਉਂਕਿ ਉਹ ਸਾਡੇ ਪਰਿਵਾਰ ਦੇ ਵਿੱਚ ਪਹਿਲੀ ਕਿਲਕਾਰੀ ਬੇਟੇ ਨੇ ਅਕਾਲ ਸਿੰਘ ਨੇ ਮਾਰੀ ਕਿ ਸਾਡੇ ਪਰਿਵਾਰ ਦਾ ਇੱਕ ਪਹਿਲਾ ਸਾਡਾ ਪੋਤਰਾ ਸੀ, ਵੱਡਾ ਇਹ ਸੀ। ਇੰਨੀਆਂ ਬੜੀਆਂ ਉਹਨੂੰ ਖੁਸ਼ੀਆਂ ਸੀ ਕਿ ਮੈਂ ਪਿਓ ਬਣਿਆ, ਸਾਨੂੰ ਇਹ ਸੀ ਕਿ ਅਸੀਂ ਦਾਦੇ ਬਣੇ। ਪਤਾ ਨਹੀਂ ਪ੍ਰਮਾਤਮਾ ਨੂੰ ਕੀ ਮਨਜ਼ੂਰ ਸੀ। ਮੈਂ ਸਾਬਕਾ ਸਰਪੰਚ ਪਰਮਜੀਤ ਰੋਖੇ। ਬੇਟਾ ਸੀ, ਤਕਰੀਬਨ ਤਿੰਨ ਸਾਲ ਹੋ ਗਏ ਗਏ ਨੂੰ ਆਸਟ੍ਰੇਲੀਆ ਦੇ ਵਿੱਚ। ਸਾਡੀ ਜਿਹੜੀ ਲੜਕੀ ਆ ਉਹਨੂੰ ਤਕਰੀਬਨ ਨੌ ਸਾਢੇ ਕੁ ਨੌ ਸਾਲ ਹੋ ਗਏ ਗਈ ਨੂੰ, ਮੈਰਿਜ ਹੋਈ ਸੀ ਇਹਦੀ ਆਸਟ੍ਰੇਲੀਆ ਦੇ ਵਿੱਚ। ਇਹ ਉੱਥੇ ਟਰੈਕਿੰਗ ਦਾ ਕੰਮ ਕਰਦਾ ਸੀ ਤੇ ਵਾਪਸੀ ਤੇ ਆ ਰਿਹਾ ਸੀ। ਟੋਟਲ ਸਫ਼ਰ ਸੱਤ ਸੌ ਮੀਲ ਦਾ ਸੀ, ਪੰਜ ਸੌ ਕਵਰ ਕਰ ਗਿਆ, ਦੋ ਸੌ ਅਜੇ ਘਰ ਦੇ ਲਾਗੇ ਰਹਿ ਗਿਆ ਸੀ ਕਰਨ ਵਾਲਾ। ਗੱਡੀ ਜਿਹੜੀ ਸੀ ਉਹ ਲੋਡਡ ਸੀ, ਬੇਕਾਬੂ ਹੋ ਕੇ ਦਰਖਤ ਜਾ ਟਕਰਾਈ। ਟਕਰਾਉਂਦਿਆਂ ਸਾਰੀ ਜਿਹੜੀ ਆ ਸਾਰੀ ਜਿਹੜੀ ਟ੍ਰੇਲਰ ਸੀ ਉਹਨੂੰ ਅੱਗ ਲੱਗ ਗਿਆ। ਕੰਟਰੋਲ ਜਿਹੜਾ ਮੌਕੇ ਤੇ ਹੋ ਨਹੀਂ ਸਕਿਆ ਤੇ ਸਾਰੀ ਗੱਡੀ ਝੁਲਸ ਗਈ। ਉਹਨੂੰ ਡੈੱਡ ਬੋਡੀ ਦਾ ਅਜੇ ਕਨਫਰਮ ਨਹੀਂ ਹੋ ਰਿਹਾ ਵੀ ਬਚੀ ਆ ਜਾਂ ਨਹੀਂ ਬਚੀ, ਕੋਈ ਇਨਫੋਰਮੇਸ਼ਨ ਨਹੀਂ ਆ ਰਹੀ ਸਹੀ। ਅਸੀਂ ਜਾਵਾਂਗੇ, ਜਾ ਕੇ ਪਤਾ ਕਰਾਂਗੇ ਤੇ ਉਸੇ ਹਿਸਾਬ ਨਾਲ ਜਿਹੜਾ ਅਸੀਂ ਡੈੱਡ ਬੋਡੀ ਨੂੰ ਇੱਧਰ ਲਿਆਵਾਂਗੇ।
ਕੌਣ ਕੌਣ ਹੈ ਉਹਨਾਂ ਦੀ ਫੈਮਿਲੀ?
ਫੈਮਿਲੀ 'ਚ ਉੱਥੇ ਸਿਰਫ ਉਹਦੀ ਘਰ ਵਾਲੀ ਆ ਜਾਂ ਉਹਦਾ ਬੇਟਾ ਸਵਾ ਕੁ ਸਾਲ ਦਾ ਹੈ।
ਕੋਈ ਚਾਅ ਸੀਗੇ ਮਨ 'ਚ ਉਹਦੇ ਆ ਕੇ ਗੁਰੂ ਦਾ ਕਰਨਾ?
ਮਨ ਵਿੱਚ ਬਹੁਤ ਚਾਅ ਸੀ ਇਹ ਜਦੋਂ ਪਿਛਲੇ ਸਾਲ ਆਇਆ ਇੱਥੋਂ, ਡੇਢ ਕੁ ਸਾਲ ਹੋਇਆ ਇਹ ਇਸ ਤੇ ਸਾਰਿਆਂ ਨੂੰ ਮਿਲ ਕੇ ਗਿਆ ਏ। ਤੇ ਬੱਚੇ ਦੀ ਜਿਹੜੀ ਸੀ ਉੱਥੇ ਇਹਨਾਂ ਨੇ ਆ ਇੱਕ ਮਹੀਨਾ ਪਹਿਲੋਂ ਜਨਮ ਦਿਨ ਤੇ ਪਾਰਟੀ ਰੈਸਟੋਰੈਂਟ 'ਚ ਕਰਕੇ ਬੜਾ ਖੁਸ਼ ਸੀ, ਬਕਾਇਦਾ ਆਪਣੀਆਂ ਯਾਦਾਂ ਅਖੀਰਲੀਆਂ ਛੱਡ ਗਿਆ। ਇੱਥੇ ਇਹਨੇ ਦਸੰਬਰ ਦੇ ਵਿੱਚ ਆਉਣਾ ਸੀ, ਜਨਵਰੀ ਇਹਨੇ ਰਹਿ ਕੇ ਇੱਥੇ ਉਹ ਲਿਖਿਆ ਸੀ ਕਿ ਸਾਰੇ ਸੱਜਣਾ ਮਿੱਤਰਾਂ ਨੂੰ ਬੁਲਾ ਕੇ ਤੇ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਾਂਗੇ ਤੇ ਨਾਲੇ ਸਾਰੇ ਭੈਣ ਭਰਾ ਇੱਥੇ ਮਿਲ ਜਾਣਗੇ, ਕਿਉਂਕਿ ਉਹ ਸਾਡੇ ਪਰਿਵਾਰ ਦੇ ਵਿੱਚ ਪਹਿਲੀ ਕਿਲਕਾਰੀ ਬੇਟੇ ਨੇ ਅਕਾਲ ਸਿੰਘ ਨੇ ਮਾਰੀ ਕਿ ਸਾਡੇ ਪਰਿਵਾਰ ਦਾ ਇੱਕ ਪਹਿਲਾ ਸਾਡਾ ਪੋਤਰਾ ਸੀ, ਵੱਡਾ ਇਹ ਸੀ। ਇੰਨੀਆਂ ਬੜੀਆਂ ਉਹਨੂੰ ਖੁਸ਼ੀਆਂ ਸੀ ਕਿ ਮੈਂ ਪਿਓ ਬਣਿਆ, ਸਾਨੂੰ ਇਹ ਸੀ ਕਿ ਅਸੀਂ ਦਾਦੇ ਬਣੇ। ਪਤਾ ਨਹੀਂ ਪ੍ਰਮਾਤਮਾ ਨੂੰ ਕੀ ਮਨਜ਼ੂਰ ਸੀ।
ਤੁਹਾਨੂੰ ਕਿੱਦਾਂ ਪਤਾ ਲੱਗਾ?
ਗੱਲਬਾਤ ਹੋਈ ਲਾਸਟ ਟਾਈਮ ਤੁਹਾਡੀ ਕਦੋਂ ਗੱਲਬਾਤ ਹੋਈ?
ਹਾਂਜੀ ਹਾਂਜੀ, ਮੇਰੀ ਕੱਲ੍ਹ ਗੱਲ ਹੋਈ ਸੀ ਤੇ ਚਾ ਗੱਡੀ ਚਲਾ ਰਿਹਾ ਸੀ, ਚਲਦਿਆਂ ਚਲਦਿਆਂ ਜਾ ਰਿਹਾ ਸੀ ਕਿ ਮੇਰਾ ਜਿਹੜਾ ਵਾਪਸੀ ਦਾ ਲੋਡ ਆ, ਇਹਨੇ ਉੱਥੋਂ ਜਦੋਂ ਚੱਲਿਆ ਐਡੀਲੈਂਡ ਤੋਂ, ਉੱਥੋਂ ਨਹੀਂ ਲੋਡ ਮਿਲਿਆ ਨੇ, ਰਸਤੇ 'ਚ ਲੋਡ ਇਹਨੂੰ ਚੱਕਿਆ ਏ।
ਠੀਕ ਠਾਕ ਸੀ, ਗੱਲਾਂ ਬਾਤਾਂ ਕਰਦੇ ਰਹੇ, ਪਰਿਵਾਰਕ ਗੱਲਾਂ ਚੱਲਦੇ ਰਹੀਆਂ। ਸਾਡਾ ਗਰੁੱਪ ਜਿਹਾ ਬਣਿਆ ਪਰਿਵਾਰ ਦਾ, ਸਾਰੇ ਚੌਂ ਬੱਚਿਆਂ ਦਾ ਹੀ, ਪੰਜਾਂ ਦਾ। ਗਰੁੱਪਿੰਗ ਦੇ ਵਿੱਚ ਸਾਰੇ ਜਿਹੜੇ ਇੱਕ ਦੂਜੇ ਨੂੰ ਹਾਸਾ ਮਜ਼ਾਕ ਠੱਠੇ ਕਰਦੇ ਰਹੇ। ਇਹ ਤਾਂ ਪਤਾ ਨਹੀਂ ਸੀ ਕਿ ਮੇਰਾ ਕੱਲ੍ਹ ਦਿਨ ਮੈਂ ਤੁਹਾਨੂੰ ਵਿਖ- ਵਿਖਾਈ ਨਹੀਂ ਦੇਣੀ ਬਿਲਕੁਲ।
ਸਵੇਰੇ ਕਿੱਦਾਂ ਪਤਾ ਲੱਗਾ ਤੁਹਾਨੂੰ?
ਸਵੇਰੇ ਅਸੀਂ ਤਾਂ ਤਿਆਰ ਹੋ ਰਹੇ ਸੀ ਡਿਊਟੀ ਦੇ ਤੇ ਕੁਦਰਤੀ ਲਾਈਵ ਪ੍ਰੋਗਰਾਮ ਇਹਨਾਂ ਦਾ ਸਾਡਾ ਆ ਰਿਹਾ ਸੀ, ਇਕੱਠੇ ਹੋਏ ਸੀ ਬੱਚੇ ਤੇ ਇਹਨੂੰ ਸਗੋਂ ਐਡ ਕਰਨਾ ਸੀ ਤੇ ਅਸੀਂ ਜਲਦੀ ਜਲਦੀ ਇਲੈਕਸ਼ਨ ਕਰਕੇ ਅਸੀਂ ਕਿਹਾ ਵੀ ਚਲੋ ਇਲੈਕਸ਼ਨ ਡਿਊਟੀਆਂ ਵੰਡਣੀਆਂ ਹੈ ਤੇ ਸਾਰੇ ਐਡ ਹੋ ਗਏ, ਫਿਰ ਟਾਈਮ ਲੱਗ ਜਾਂਦਾ ਹੈ। ਸਾਢੇ ਅੱਠ ਸਕੂਲ ਲੱਗਦਾ ਸੀ, ਅੱਠ ਕੁ ਵਜੇ ਜਿਹੜਾ ਹੈ ਅਸੀਂ ਲਾਈਵ ਜਦੋਂ ਇਹ ਹੋਇਆ ਤੇ ਉਦੋਂ ਅਚਨਚੇਤ ਪੁਲਿਸ ਦਾ ਉੱਤੋਂ ਪੁਲਿਸ ਸਟੇਸ਼ਨ ਦੇ ਉੱਤੋਂ ਫੋਨ ਆਇਆ ਹੈ, ਇਹ ਇਸ ਟਰੱਕ ਨੰਬਰ ਦਾ ਜਿਹੜਾ ਐਕਸੀਡੈਂਟ ਹੋ ਗਿਆ ਹੈ ਤੇ ਇਸ ਭਗਵੰਤ ਸਿੰਘ ਨਾਂ ਦਾ ਜਿਹੜਾ ਵਿੱਚ ਡਰਾਈਵਰ ਸੀ ਉਹ ਨਹੀਂ ਰਿਹਾ।
ਮਾਂ ਪਿਓ ਆਪਣੇ ਬੱਚਿਆਂ ਨੂੰ ਇੱਦਾਂ ਵਿਦੇਸ਼ ਭੇਜਦੇ ਆ, ਜਦੋਂ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ ਤਾਂ ਫਿਰ ਕਿਸ ਤਰੀਕੇ ਦੀ
ਸਿਲਸਿਲਾ ਆ ਵੀ ਬੇਸ਼ੱਕ ਸਾਡੇ ਦਾਦਾ ਜੀ ਫਰੀਡਮ ਫਾਈਟਰ ਹੋਏ ਆ, ਸੁਤੰਤਰਤਾ ਸੰਗਰਾਮ ਹੋਏ ਆ, ਦੇਸ਼ ਨੂੰ ਆਜ਼ਾਦ ਕਰਾਇਆ ਏ, ਪਰ ਜਦੋਂ ਅਸੀਂ ਬਾਹਰਲੇ ਦੇਸ਼ਾਂ 'ਚ ਪ੍ਰਵੇਸ਼ ਕੀਤਾ ਹੈ ਕਿ ਚੰਗਾ ਸਿਸਟਮ ਉੱਥੇ ਆ। ਇੱਥੇ ਜੇ ਸਿਸਟਮ ਚੰਗਾ ਹੋਵੇ ਤਾਂ ਸਾਨੂੰ ਭੇਜਣ ਦੀ ਲੋੜ ਹੀ ਨਹੀਂ। ਇੱਥੇ ਭਾਵੇਂ ਅਕਾਲੀ ਆਵੇ, ਕਾਂਗਰਸ ਆਵੇ, ਕੋਈ ਸਰਕਾਰ ਆਵੇ, ਇੱਥੇ ਦੇ ਸਿਸਟਮ ਦਾ ਤਹਿਸ ਨਹਿਸ ਕਰਕੇ ਰੱਖਤਾ ਹੈ। ਦੁਖੀ ਹੋਏ ਪਏ, ਜੇ ਇੱਥੇ ਰੁਜ਼ਗਾਰ ਮਿਲਦਾ ਹੋਵੇ ਤੇ ਘਾਟਾ ਕਾਹਦਾ ਹੈ? ਫਿਰ ਅਸੀਂ ਕਿਉਂ ਬੱਚੇ ਪ੍ਰਦੇਸ਼ਾਂ 'ਚ ਭੇਜੀਏ?
ਵੇਖਿਆ ਜਾਂਦਾ ਕਿ ਜ਼ਿਆਦਾਤਰ ਪਰਿਵੀ- ਪਰਿਵਾਰ ਜਿਹੜੇ ਹੁੰਦੇ ਨੇ, ਆਰਥਿਕ ਮੰਦਹਾਲੀ ਜਿਨ੍ਹਾਂ ਦੀ ਹੁੰਦੀ ਨੇ, ਕਾਫੀ ਵੀਕ ਹੁੰਦੇ ਨੇ ਜਿਹੜਾ ਇਕਨੋਮਿਕਲੀ ਉਹ ਜਾਂਦੇ ਨੇ, ਪਰ ਤੁਹਾਡਾ ਤਾਂ ਥੋੜ੍ਹਾ ਇਕਨੋਮਿਕਲੀ ਵੀ ਤੁਸੀਂ ਠੀਕ ਹੋ, ਫਿਰ ਵੀ ਬੱਚੇ ਭੇਜਣ ਦਾ।
ਨਹੀਂ, ਇਹ ਇਸ ਤਰ੍ਹਾਂ ਆ ਕਿ ਜੇ ਬੱਚੇ ਤੇ ਜੇ ਅਸੀਂ ਪਰਮਾਤਮਾ ਨੇ ਸਾਨੂੰ ਬਖਸ਼ਿਸ਼ ਕੀਤੀ ਆ ਤੇ ਉਹਨਾਂ ਦੇ ਵਾਸਤੇ ਰੁਜ਼ਗਾਰ ਤੇ ਚਾਹੀਦਾ ਹੀ ਆ। ਇਕੱਲਾ ਜ਼ਮੀਨ ਜਾਇਦਾਦ ਦਾ ਵਾਸਤਾ ਨਹੀਂ, ਇੰਨੀਆਂ ਪੜ੍ਹਾਈਆਂ ਕਰਨੀਆਂ। ਹਰ ਇੱਕ ਬੰਦਾ ਚਾਹੁੰਦਾ ਹੈ ਕਿ ਮੈਂ ਸਰਕਾਰੀ ਰੁਜ਼ਗਾਰ ਤੇ ਆਵਾਂ ਤੇ ਸਰਕਾਰੀ ਰੁਜ਼ਗਾਰ ਜਿਹੜਾ ਇਹ ਮਿਲਣਾ ਇੰਪੋਸੀਬਲ ਆ। ਜਿਹੜਾ ਜੇ ਅਸੀਂ ਇੱਥੇ ਬੱਚੇ ਨੂੰ ਕਿਸੇ ਅਫਸਰੀ ਰੈਂਕ 'ਚ ਹੀ ਭੇਜਦੇ ਆ, ਪ੍ਰੈਸ਼ਰਾਈਜ਼, ਇੰਨਾ ਜ਼ਿਆਦਾ ਪ੍ਰੈਸ਼ਰ ਉੱਤੋਂ ਪੋਲੀਟੀਕਲੀ ਕਿ।